ਅਨਿਲ ਜੋਸ਼ੀ ਜੀ, ਸਰਦਾਰ ਬਿਕਰਮ ਸਿੰਘ ਮਜੀਠੀਆ, ਸ਼੍ਰੀ ਅਨਿਲ ਜੋਸ਼ੀ ਜੀ, ਸ਼੍ਰੀ ਅਨਿਲ ਜੋਸ਼ੀ ਜੀ। ਹੱਥ ਜੋੜ ਕੇ ਬੇਨਤੀ ਆ, ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ, ਅਨਿਲ ਜੋਸ਼ੀ, ਅਨਿਲ ਜੋਸ਼ੀ, ਅਨਿਲ ਜੋਸ਼ੀ, ਅਨਿਲ ਜੋਸ਼ੀ। हमारा एमपी कैसा हो? अनिल जोशी जैसा हो। हमारा एमपी कैसा हो? हमारा एमपी कैसा हो?
ਅੱਜ ਜੋਸ਼ੀ ਸਾਹਿਬ ਤੁਹਾਡੇ ਕੋਲ ਪਾਰਕਿੰਗ ਬਣਾਈ, ਬੈਠਣ ਵਾਸਤੇ ਜਗ੍ਹਾ ਬਣਾਈ, ਤੁਹਾਡੇ ਰਾਮ ਤੀਰਥ ਸਾਹਿਬ ਜਿੱਥੇ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਬਣਾਇਆ ਔਰ ਬਾਦਲ ਸਾਹਿਬ ਦੀ ਜਿਹਨੇ ਆਪਣੇ ਬਾਦਲ ਸਾਹਿਬ ਨੇ ਜੇ ਤੁਸੀਂ ਤਾਕਤ ਬਖਸ਼ੀ ਸੀ ਤੇ ਭਗਵਾਨ ਵਾਲਮੀਕੀ ਦਾ ਬਹੁਤ ਬਹੁਤ ਖੂਬਸੂਰਤ, ਬਹੁਤ ਸੋਹਣਾ ਆਸ਼ਰਮ ਬਣਾਇਆ। ਸ਼੍ਰੋਮਣੀ ਅਕਾਲੀ ਦਲ ਨੇ ਉਹ ਉਮੀਦਵਾਰ ਦਿੱਤਾ ਜਿਹੜਾ ਦਿਨ ਪਰ ਰਾਤ ਤੁਹਾਡੀ ਸੇਵਾ ਕਰਨ ਦੇ ਵਿੱਚ, ਤੁਹਾਡੇ ਇਹਦੀ ਇਲਾਕੇ ਦੀ, ਅੰਮ੍ਰਿਤਸਰ ਸ਼ਹਿਰ ਵਿੱਚ ਵੀ ਰਹਿੰਦੇ, ਨੰਗਲੀ ਵੀ ਰਹਿੰਦੇ, ਤੁਮ ਭਾਈ ਵੀ ਰਹਿੰਦੇ, ਤੁਸੀਂ ਜਾ ਕੇ ਵੇਖਿਆ ਹੀ ਆ ਕਿ ਕਿੰਨਾ ਖੂਬਸੂਰਤ ਸ਼ਹਿਰ ਬਣਾਇਆ। ਮੇਰੇ ਵੀਰੋ, ਅਨਿਲ ਜੋਸ਼ੀ ਜੀ ਉਹ ਆ ਜਿਹੜਾ ਤੁਹਾਡੇ ਦੁੱਖ ਸੁੱਖ ਦਾ ਭਾਈਵਾਲ ਆ। ਔਰ ਤੁਸੀਂ ਝਾੜੂ ਦੀ ਸਰਕਾਰ ਬਣਾਈ ਆ ਕਿ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਬਣਾਈ ਸੀ, ਜਿਹਨੇ ਤੁਹਾਡੇ ਝੂਠੇ ਵਾਅਦੇ ਕੀਤੇ ਸੀ, ਸਮਾਰਟਫੋਨ ਦਊਂਗਾ, ਗਰੀਬਾਂ ਨੂੰ ਨੌਕਰੀਆਂ ਦਊਂਗਾ, ਗਰੀਬਾਂ ਦਾ ਕਰਜ਼ਾ ਮਾਫ ਕਰ ਦੂੰਗਾ, ਘਰ ਘਰ ਦੇ ਇੱਕ ਮੈਂਬਰ ਨੂੰ ਨੌਕਰੀ ਦੇਵਾਂਗਾ। ਉਹ ਸਾਰੇ ਹੀ ਉਹ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਆਪਾਂ ਇਹ ਨਹੀਂ ਵੇਖਿਆ ਵੀ ਆਪਾਂ ਵੋਟਾਂ ਕਿਹਨੂੰ ਪਾਉਂਦੇ ਆ। ਆਪਾਂ ਬਟਨ ਨੱਪੀ ਗਏ, ਝਾੜੂ, ਝਾੜੂ, ਝਾੜੂ। ਅੱਗੇ ਇਹ ਵੇਖਿਆ ਨਹੀਂ ਕਿ ਅਸੀਂ ਵੋਟ ਕਿਹਨੂੰ ਪਾਉਂਦੇ ਆ। ਤੁਹਾਡੇ ਵਿੱਚ ਅੱਜ ਤੱਕ ਅਜੇ ਆਇਆ ਡਾਕਟਰ ਅਜੇ ਗੁਪਤਾ ਜੀ, ਬਾਤ ਪੁੱਛਣ ਨਹੀਂ ਆਇਆ ਕਿ ਮੇਰੇ ਭਰਾਵਾਂ ਦਾ ਕੀ ਹਾਲ ਆ, ਮੈਂ ਜਾ ਕੇ ਫੇਰਾ ਹੀ ਮਾਰ ਆਵਾਂ। ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰਦੇ ਆਇਆ, ਤੁਹਾਨੂੰ ਬਹੁਤ ਵਧੀਆ ਕਾਬਲ ਇਨਸਾਨ ਮਿਲਿਆ ਅਨਿਲ ਜੋਸ਼ੀ ਜੀ, ਔਰ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਓ। ਚੋਣ ਨਿਸ਼ਾਨ ਆ ਤੱਕੜੀ, ਤੱਕੜੀ ਪਹਿਲੀ ਵਾਰੀ ਆ ਜੇ। ਅੱਜ ਮੈਂ ਤੁਹਾਨੂੰ ਇੰਨਾ ਵਿਸ਼ਵਾਸ ਦਿਵਾਉਣਾ, ਇੱਕ ਅਨਿਲ ਜੋਸ਼ੀ ਜੀ ਤੁਹਾਨੂੰ ਮਿਲੇ ਅੰਮ੍ਰਿਤਸਰ ਸ਼ਹਿਰ ਨੂੰ।
ਰਾਜਕੁਮਾਰ ਜੀ, ਗੋਲਾ ਜੀ, ਭੈਣ ਜੀ, ਹੈਰੀ ਜੀ, ਜਿੰਦਾ ਵੀਰ, ਬਾਬਾ ਬਿੰਗੀ ਜੀ ਤੇ ਮੇਰੀਆਂ ਭੈਣਾਂ, ਮੇਰੇ ਵੀਰ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਦੇਖੋ, ਬਹੁਤ ਦੇਰ ਤੋਂ ਤੁਸੀਂ ਬੈਠੇ ਜੇ, ਇਸ ਕਰਕੇ ਬਹੁਤ ਸਾਰੇ ਉਡੀਕ ਉਡੀਕ ਕੇ ਚਲੇ ਵੀ ਗਏ। ਇੱਕ ਹੋਰ ਪ੍ਰੋਗਰਾਮ ਮੇਰਾ, ਉੱਥੋਂ ਵੀ ਚੱਲ ਜਾਣਾ ਜਾ ਜੇ ਮੈਂ ਨਾ ਗਿਆ। ਬਸ ਸਿੰਪਲ ਜਿਹੀ ਗੱਲ ਕਰਨੀ ਥੋੜ੍ਹੀ ਜਿਹੀ। ਹਰ 5 ਸਾਲ ਬਾਅਦ ਆਪਾਂ ਵੋਟ ਪਾਉਂਦੇ ਹਾਂ, ਬਟਨ ਦੱਬਦੇ ਹਾਂ, ਬਟਨ ਦੱਬਿਆ ਜਾਂਦਾ 5 ਸਕਿੰਟਾਂ 'ਚ, ਉਮਰ ਲੰਘ ਜਾਂਦੀ 5 ਸਾਲ। 5 ਸਕਿੰਟ ਤੇ ਟੀ ਦੀ ਆਵਾਜ਼ ਆਉਂਦੀ ਹੈ, ਹੋ ਜਾਂਦੇ, ਬਟਨ ਦੱਬਿਆ ਜਾਂਦਾ, ਪਰ 5 ਸਾਲ ਬੜੇ ਔਖੇ ਆ ਜੇ ਕੋਈ ਮਾੜਾ ਬੰਦਾ ਸੇੜ ਲਈਏ। ਐਤਕੀ ਤੇ ਇਸ ਤੋਂ ਪਹਿਲਾਂ, ਪਹਿਲਾਂ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ, ਤੁਹਾਡੇ ਨੀਲੇ ਕਾਰਡ ਬਣਾਏ, ਸ਼ਗਨ ਸਕੀਮ ਚਲਾਈ, ਪੈਨਸ਼ਨ ਚਲਾਈ, ਸਾਈਕਲ ਕੁੜੀਆਂ ਨੂੰ ਦਿੱਤੇ ਪੜ੍ਹਨ ਵਾਲੀਆਂ ਨੂੰ, ਵਜ਼ੀਫਾ ਵੀ ਕਾਰਡ ਬਣਾਇਆ ਇੱਕ, ਜਿਹਦੇ ਨਾਲ 5 ਲੱਖ ਦਾ ਇਲਾਜ ਸੀ। ਅਸੀਂ ਡਿਵੈਲਪਮੈਂਟ ਕੀਤੀ, ਸੜਕਾਂ ਬਣਾਈਆਂ ਸੋਹਣੀਆਂ, ਸਭ ਕੁਝ ਬਹੁਤ ਕੰਮ ਕੀਤਾ। ਇਹਦੇ ਕੰਮ ਪੈ ਜੇ ਤੇ ਬਟਨ ਦੱਬ ਦੱਬ ਕੇ ਉਹਨੂੰ ਵੀ ਅਫਸਰ ਬਣਾਤਾ, ਉਹਨੂੰ ਤੇ ਐਮਐਲਏ ਬਣਾਤਾ, ਤੇ ਜੇ ਕੰਮ ਵਾਲੇ ਜਾਣਾ ਕਿੱਥੇ ਹੈ? ਕੋਈ ਪੁੱਛਣ ਵਾਲਾ ਨਹੀਂ। ਤਜਰਬਾ ਦੂਜਾ ਵੀ ਗਲਤ ਹੋ ਗਿਆ, ਹੁਣ ਸਮਾਂ ਫੇਰ ਆਇਆ, ਹੁਣ ਆਪਾਂ 5 ਸਾਲ ਹੋਰ ਨਹੀਂ ਜੇ ਗਵਾਉਣੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ।
ਹਾਂਜੀ, ਓਕੇ ਜੀ।
ਹਾਂਜੀ ਸਰ, ਜਿਹੜਾ ਅੱਜ ਦੀ ਇਹ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ? ਮਜੀਠੀਆ ਸਾਹਿਬ ਇੱਥੇ ਪਹੁੰਚੇ ਸੀ, ਅਨਿਲ ਜੋਸ਼ੀ ਜੀ ਵੀ ਪਹੁੰਚੇ ਸੀਗੇ ਜੀ।
ਸਭ ਤੋਂ ਪਹਿਲਾਂ ਤੇ ਮੈਂ ਇਸ ਕਲੋਨੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ, ਮੇਰੇ ਭਰਾਵਾਂ ਨੇ, ਮੇਰੀਆਂ ਭੈਣਾਂ ਨੇ। ਅਸੀਂ 1 ਘੰਟਾ ਲੇਟ ਵੀ ਹੋ ਗਏ, ਪਰ ਵੱਡੀ ਤਾਦਾਦ ਦੇ ਵਿੱਚ ਮੇਰੇ ਵੀਰ ਇੱਥੇ ਵੇਟ ਕਰਦੇ, ਮੇਰੀਆਂ ਭੈਣਾਂ ਵੇਟ ਕਰਦੀਆਂ ਰਹੀਆਂ। ਮੈਂ ਉਹਨਾਂ ਕੋਲੋਂ ਮਾਫੀ ਵੀ ਮੰਗਦਾ। ਔਰ ਇੱਕ ਲੋਕਾਂ ਨੇ ਮਨ ਬਣਾ ਲਿਆ ਕਿ ਜਿਹੜਾ ਐਤਕੀਂ ਅੰਮ੍ਰਿਤਸਰ ਲੋਕ ਸਭਾ ਦਾ ਉਮੀਦਵਾਰ ਬਣਾਉਣਾ, ਉਹ ਜੋਸ਼ੀ ਬਣਾਉਣਾ। ਜੋਸ਼ੀ ਦੇ ਹੱਕ ਦੇ ਵਿੱਚ ਤੁਸੀਂ ਲਹਿਰ ਵੇਖ ਲਓ।
ਅੱਜ ਇਸ ਕਲੋਨੀ ਦੇ ਵਿੱਚ ਕਿੱਡਾ ਵੱਡਾ ਹੁੰਗਾਰਾ ਮਿਲਿਆ ਹੈ। ਲੋਕਾਂ ਨੇ ਇੱਕ ਮਨ ਬਣਾਇਆ, ਘਰ ਘਰ ਦੇਖ ਲਓ, ਵੋਟਾਂ ਬੋਰਡ ਲਾ ਲਾ ਕੇ ਇੱਕ ਛਾਂ ਕੀਤੀ ਪਈ। ਜਦੋਂ ਬੰਦਾ ਕੋਈ ਬੋਰਡ ਲਾਉਂਦਾ ਨਾ, ਉਹ ਆਪਣੇ ਮਨ ਦੇ ਨਾਲ। ਤੋ ਅੱਜ ਤੁਸੀਂ ਵੇਖੋ ਭੈਣਾਂ, 8-9 ਦਾ ਟਾਈਮ ਹੋ ਗਿਆ, 9 ਵੱਜ ਚੱਲੇ ਆ, 10 ਵੱਜ ਚੱਲੇ ਮੇਰਾ ਖਿਆਲ, ਤੇ 10 ਵਜੇ ਤੱਕ ਵੇਟ ਕਰਨ ਦੀਆਂ ਸੀ ਕਿ ਸਾਡੇ ਅਨਿਲ ਜੋਸ਼ੀ ਦਾ ਭਾਸ਼ਣ ਹੈ, ਉਹ ਸੁਣਨਾ ਹੈ, ਮਜੀਠੀਆ ਸਾਹਿਬ ਨੂੰ ਸੁਣਨਾ ਹੈ। ਉਹਨਾਂ ਦੇ ਭਾਸ਼ਣ ਨੂੰ ਸੁਣ ਕੇ ਜੋ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਮੈਂ ਇਸ ਇਲਾਕੇ ਦੀ ਪਹਿਲਾਂ ਵੀ ਸੇਵਾ ਕਰ ਚੁੱਕਾ, ਅੰਮ੍ਰਿਤਸਰ ਦੀ ਨਾਰਥ ਹਲਕੇ ਦੀ, ਜਿਹੜਾ ਨਾਰਥ ਹਲਕਾ ਚਮਕਾਇਆ। ਅੱਜ ਲੋਕੀ, ਅੰਮ੍ਰਿਤਸਰ ਦੇ ਲੋਕੀ, ਪਿੰਡਾਂ ਦੇ ਲੋਕੀ, ਸਾਰਾ ਅੰਮ੍ਰਿਤਸਰ ਜ਼ਿਲ੍ਹਾ ਉਹਨਾਂ ਨੂੰ ਜੋਸ਼ੀ, ਜੋਸ਼ੀ, ਜੋਸ਼ੀ ਜਾਣਦਾ। ਡਿਵੈਲਪਮੈਂਟ ਕੀਤੀ ਉਹਨਾਂ ਨੇ, ਇੱਕ ਚਾਰ ਚੰਦ ਲਾਏ ਅੰਮ੍ਰਿਤਸਰ ਸ਼ਹਿਰ ਨੂੰ। ਚਾਹੇ ਸ੍ਰੀ ਹਰਿਮੰਦਰ ਸਾਹਿਬ ਦਾ ਰਸਤਾ ਲਾਓ, ਚਾਹੇ ਦੁਰਗਿਆਣਾ ਮੰਦਿਰ ਦਾ ਦੀ ਪਾਰਕਿੰਗ, ਉਹਦੀ ਦਿੱਖ, ਤੁਸੀਂ ਭਗਵਾਨ ਵਾਲਮੀਕੀ ਦਾ ਆਸ਼ਰਮ ਲਾਓ, ਕਿੱਡਾ ਖੂਬਸੂਰਤ ਬਣਾਇਆ। ਤੁਸੀਂ ਗੋਬਿੰਦਗੜ੍ਹ ਕਿਲ੍ਹਾ ਲਾਓ, ਤੁਸੀਂ ਸਾਡਾ ਪਿੰਡ ਲਾਓ, ਤਰਨਤਾਰਨ ਦਾ ਫਲਾਈਓਵਰ ਲਾਓ, ਇੰਡੀਆ ਗੋਲਡਨ ਗੇਟ ਲਾਓ, ਕਿੰਨੀਆਂ ਤੁਹਾਨੂੰ ਮੈਂ ਗੱਲਾਂ ਸੁਣਾਵਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ ਡਿਵੈਲਪਮੈਂਟ ਕੀਤੀ ਤੇ ਬਾਕੀ ਜਿਹੜੀਆਂ ਸਕੀਮਾਂ ਦਿੱਤੀਆਂ ਸੀ ਭਾਈਚਾਰੇ ਦੇ ਵਿੱਚ, ਸ਼ਗਨ ਸਕੀਮ, ਘਰ ਘਰ ਦਾ ਆਟਾ, ਬਿਜਲੀ ਦਾ 200 ਯੂਨਿਟ ਮਾਫ, ਮੰਨ ਲਓ ਇਹ ਸਾਰੀਆਂ ਸਕੀਮਾਂ ਬਾਦਲ ਸਾਹਿਬ ਦੀਆਂ। ਲੋਕਾਂ ਨੇ ਕਾਂਗਰਸ ਵੀ ਵੇਖ ਲਈ 5 ਸਾਲ, ਅੱਜ 2.5 ਸਾਲ ਪਏ ਝਾੜੂ ਵਾਲੀ ਵੇਖ ਲਈ, ਇੱਕ ਡਿਵੈਲਪਮੈਂਟ ਨਹੀਂ। ਝਾੜੂ ਵਾਲਿਆਂ ਨੇ ਜੋ ਵਾਅਦੇ ਕੀਤੇ ਸੀ, ਘਰ ਘਰ ਮੈਂ ਰੁਜ਼ਗਾਰ ਦਊਂਗਾ, ਨਸ਼ਾ ਛਡਾਊਂਗਾ, ਭੈਣਾਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਈਆ ਪਾਊਂਗਾ, ਕੋਈ ਵਾਅਦਾ ਪੂਰਾ ਹੀ ਨਹੀਂ ਕੀਤਾ। ਤੇ ਲੋਕਾਂ ਨੇ ਫਿਰ ਕਿਹਾ ਵੀ ਅਸੀਂ ਤੇ ਦੇਖ ਲਿਆ, ਗਲਤੀ ਕਰਤੀ ਸੀ ਵੀ ਬਾਦਲ ਸਾਹਿਬ ਦੀ ਸਰਕਾਰ ਨੂੰ ਹਰਾ ਕੇ। ਹੁਣ ਇਹਨਾਂ ਦੋਵਾਂ ਨੂੰ ਵੇਖ ਲਿਆ, ਹੁਣ ਉਹਨਾਂ ਨੇ ਮਨ ਬਣਾ ਲਿਆ ਕਿ ਤੱਕੜੀ ਵਾਲਾ ਜਿੱਤੂਗਾ, ਤੱਕੜੀ ਤੱਕੜੀ ਕਰਾ ਦਿਆਂਗੇ। ਅੰਮ੍ਰਿਤਸਰ ਜਿਹੜੇ ਕਹਿੰਦੇ ਸੀ ਵੀ ਇਹ ਪੰਜੇ ਦਾ ਜਾਂ ਕਮਲ ਦੇ ਫੁੱਲ ਦਾ ਗੜ੍ਹ ਆ ਸੈਂਟਰ, ਇੱਥੇ ਇਹ ਆਵਾਜ਼ ਹੁਣ ਗੂੰਜੂਗੀ ਤੱਕੜੀ ਦੀ, ਕਿ ਤੱਕੜੀ ਕਹਿਣਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਆ।
ਜਿਵੇਂ ਅਨਿਲ ਜੋਸ਼ੀ ਜੀ ਵੱਲੋਂ 88 ਫੁੱਟ ਰੋਡ, ਮਜੀਠਾ ਰੋਡ ਵਾਲੀ ਸਾਈਡ ਵੱਲ ਕਾਫੀ ਡਿਵੈਲਪਮੈਂਟ ਕੀਤੀ ਹੈ ਤੇ ਅੱਜ ਫਸਟ ਟਾਈਮ ਹੀ ਜਿਹੜਾ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਉਹ ਅੱਜ ਆ ਰਹੇ ਨੇ, ਤੇ ਕੀ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਇੱਧਰ ਵੀ ਉਹੋ ਜਿਹੇ ਕੰਮ?
ਬਿਲਕੁਲ ਜੀ, ਬਿਲਕੁਲ। ਵੇਖੋ, ਲੋਕਾਂ ਦਾ ਪਰਖਿਆ ਹੋਇਆ ਲੀਡਰ ਆ, ਕੰਮ ਕਰਨ ਦਾ ਉਹਨੂੰ ਸ਼ੌਂਕ ਆ, ਦਿਲੋਂ ਕਰਦਾ।
ਇਸ ਇਲਾਕੇ 'ਚ ਕਿਉਂ ਆਏ ਆ? ਕਿਉਂ ਮੰਗਾਉਣਾ ਹੈ? ਇਸ ਕਰਕੇ ਮੰਗਾਉਣਾ ਹੈ ਕਿ ਪੂਰੇ ਇਲਾਕੇ ਦੀ ਵੇਖ ਲਓ, ਇੱਥੇ ਡਿਵੈਲਪਮੈਂਟ ਹੋਣ ਵਾਲੀ ਆ, ਇੱਥੇ ਬੜੀ ਡਿਵੈਲਪਮੈਂਟ ਹੋਣੀ ਆ। ਇਸ ਇਲਾਕੇ ਨੂੰ ਵੀ ਅੰਮ੍ਰਿਤਸਰ ਦਾ ਖੂਬਸੂਰਤ ਇਹ ਇਲਾਕਾ ਬਣਾਵਾਂਗੇ। ਮਹਾਰਾਜ ਸੱਚੇ ਪਾਤਸ਼ਾਹ ਲੋਕ ਸਭਾ ਦਾ ਉਮੀਦਵਾਰ ਬਣਾਉਣ ਔਰ 27 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਉਣ ਤੇ ਦਾਸ ਨੂੰ ਸੇਵਾ ਕਰਨ ਦਾ ਪਾਰਟੀ ਨੇ ਮਾਣ ਬਖਸ਼ਿਆ ਹੈ। ਤੇ ਮੈਂ ਆਪਣੇ ਭਰਾਵਾਂ ਨੂੰ ਇਹ ਵਾਅਦਾ ਕਰਦਾ ਕਿ ਜਿੱਦਾਂ ਰਣਜੀਤ ਐਵਨਿਊ ਆ ਨਾ, ਉਸ ਤੋਂ ਵੱਧ ਇਹ ਸੈਂਟਰ ਹਲਕਾ ਬਣਾਵਾਂਗੇ। ਦੇਖਣਗੇ ਲੋਕ ਵੀ ਸੈਂਟਰ ਐਡਾ ਮਿਸਾਲ ਪੈਦਾ ਕਰਦਾ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਮੈਂ ਮੈਸੇਜ ਦਿੰਦਾ ਕਿ ਮੇਰੇ ਭਰਾਓ, ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਆ, ਤੁਹਾਡੇ ਚਰਨਾਂ 'ਚ ਨਮਸਕਾਰ ਵੀ ਬੁਲਾਉਣਾ, ਸਤਿ ਸ੍ਰੀ ਅਕਾਲ ਵੀ ਬੁਲਾਉਣਾ ਔਰ ਬੇਨਤੀ ਕਰਦਾ ਕਿ ਅਨਿਲ ਜੋਸ਼ੀ ਇੱਕ ਇਮਾਨਦਾਰ, ਨਿਧੜਕ ਕੰਮ ਕਰਨ ਵਾਲਾ ਬੰਦਾ, ਉਹਨੂੰ ਇੱਕ ਮੌਕਾ ਜ਼ਰੂਰ ਦਿਓ। ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਆ, ਚੋਣ ਨਿਸ਼ਾਨ ਤੱਕੜੀ ਆ, ਤੱਕੜੀ ਦਾ ਨਿਸ਼ਾਨ ਪਹਿਲੀ ਵਾਰੀ ਆਇਆ ਹੈ, ਉਹਨੂੰ ਕਾਮਯਾਬ ਬਣਾਓ। ਆਓ ਸਾਰਾ ਅੰਮ੍ਰਿਤਸਰ ਰਲ ਕੇ, ਸਾਰੇ ਭੈਣ ਭਰਾ, ਸ਼ਹਿਰੀਏ, ਸਾਰੀਆਂ ਹੀ ਜਾਤਾਂ ਰਲ ਕੇ ਆਪਾਂ ਇੱਕ ਵਧੀਆ ਉਮੀਦਵਾਰ ਬਣਾਈਏ। ਸ੍ਰੀ ਅਨਿਲ ਜੋਸ਼ੀ ਜੀ ਨੂੰ ਆਪਾਂ ਲੋਕ ਸਭਾ ਦੇ ਵਿੱਚ ਭੇਜੀਏ, ਜਿਹੜਾ ਸਾਡੇ ਸ਼ਹਿਰ ਦਾ ਵਸਨੀਕ ਆ, ਜਿਹੜਾ ਕੰਮ ਕਰਨ ਵਾਲਾ ਹੈ, ਉਸ ਬੰਦੇ ਨੂੰ ਆਪਾਂ ਨੂੰ ਮੌਕਾ ਦੇਣਾ ਚਾਹੀਦਾ ਹੈ। ਤੇ ਮੈਨੂੰ ਪੂਰਨ ਆਸ ਆ ਵੀ ਅੰਮ੍ਰਿਤਸਰ ਸ਼ਹਿਰ ਦੇ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਨੌਜਵਾਨ ਜ਼ਰੂਰ ਮੌਕਾ।